ਬਾਬਾ ਫ਼ਰੀਦ ਜੀ ਜਿਤੁ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ, ਇਸ ਦੀ ਮੈਂ ਵਿਆਖਿਆ ਕਰੂੰਗੀ। ਮੈਂ ਇਸ ਨੂੰ ਲਾਈਨ ਟੂ ਲਾਈਨ ਨਹੀਂ ਪੜ੍ਹਾਂਗੀ ਤਾਂ ਕਿ ਵੀਡੀਓ ਵੱਡੀ ਨਾ ਹੋਏ। ਕਵੀ ਬਾਬਾ ਫ਼ਰੀਦ ਕਹਿੰਦੇ ਹਨ ਕਿ ਜਿਸ ਦਿਨ ਕੋਈ ਜੀਵ ਇਸਤਰੀ ਪੈਦਾ ਹੁੰਦੀ ਹੈ, ਉਸ ਦਿਨ ਹੀ ਉਸ ਦੇ ਵਰ ਦਾ ਫੈਸਲਾ ਹੋ ਜਾਂਦਾ ਹੈ, ਅਰਥਾਤ ਉਸ ਦਾ ਵਿਆਹ ਹੋਣਾ ਨਿਸ਼ਚਿਤ ਹੁੰਦਾ ਹੈ। ਪਰ ਇਸੇ ਪ੍ਰਕਾਰ ਜਿਸ ਦਿਨ ਕੋਈ ਪ੍ਰਾਣੀ ਸੰਸਾਰ ਜਨਮ ਲੈਂਦਾ ਹੈ, ਉਸੇ ਦਿਨ ਉਸ ਦੀ ਮੌਤ ਵੀ ਨਿਸ਼ਚਿਤ ਹੈ। ਮੌਤ ਦਾ ਫਰਿਸ਼ਤਾ ਜੋ ਅਸੀਂ ਪਹਿਲਾਂ ਕੰਨਾਂ ਨਾਲ ਸੁਣਦੇ ਸੀ, ਮਲਕ ਮੌਤ ਦਾ ਫਰਿਸ਼ਤਾ ਮੂੰਹੋਂ ਦਿਖਾਲੇ ਆਏ, ਅਤੇ ਉਹ ਫਿਰ ਮੌਤ ਵੇਲੇ ਕਿਸੇ ਵੀ ਜੀਵ ਆਤਮਾ ਨੂੰ ਆ ਕੇ ਆਪਣਾ ਮੂੰਹ ਦਿਖਾਉਂਦਾ ਹੈ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਕਿਸੇ ਇਸ ਔਰਤ ਦਾ ਪਤੀ ਉਸ ਦੇ ਵਿਆਹ ਵਾਲੇ ਦਿਨ ਉਸ ਨੂੰ ਮੂੰਹ ਦਿਖਾਉਂਦਾ ਹੈ, ਉਸ ਤਰ੍ਹਾਂ ਮੌਤ ਰੂਪੀ ਵਿਆਹ ਜਿਹੜਾ ਹੈ, ਜਦੋਂ ਕਿ ਜੀਵਾਤਮਾ ਨੇ ਸਹੁਰੇ ਘਰ ਜਾਣਾ ਹੈ, ਉਸ ਵੇਲੇ ਮਲਕ ਰੂਪੀ ਮੌਤ ਦਾ ਫਰਿਸ਼ਤਾ ਉਸ ਨੂੰ ਵਿਆਹ ਕੇ ਲੈ ਜਾਂਦਾ ਹੈ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਅਤੇ ਜਿਹੜਾ ਮੌਤ ਦਾ ਫਰਿਸ਼ਤਾ ਹੈ ਉਹ ਮਨੁੱਖੀ ਜਿੰਦ ਨੂੰ ਕੱਢ ਲੈਂਦਾ ਹੈ ਅਤੇ ਹੱਡੀਆਂ ਨੂੰ ਕੜਕਾ ਦਿੰਦਾ ਹੈ। ਕਹਿਣ ਦਾ ਭਾਵ ਕਿ ਮਨੁੱਖ ਦੀਆਂ ਹੱਡੀਆਂ ਵੀ ਜਿਹੜੀਆਂ ਹਨ, ਸਰੀਰ ਨਿਤਾਣਾ ਹੋ ਜਾਂਦਾ ਹੈ ਅਤੇ ਹੱਡਾਂ ਨੂੰ ਭੰਨ ਕੇ ਸਰੀਰ ਦੇ ਅੰਦਰੋਂ ਆਤਮਾ ਨੂੰ ਕੱਢ ਲਿਆ ਜਾਂਦਾ ਹੈ। ਜਿਸ ਤਰ੍ਹਾਂ ਜਿਸ ਜੇਕਰ ਸਾਹਾ ਨਿਸ਼ਚਿਤ ਹੋਏ ਤਾਂ ਵਿਆਹ ਉਸ ਵੇਲੇ ਹੋਣਾ ਜ਼ਰੂਰੀ ਸਮਝਿਆ ਜਾਂਦਾ ਹੈ, ਇਸੇ ਪ੍ਰਕਾਰ ਜਦੋਂ ਮੌਤ ਰੂਪੀ ਵਿਆਹ ਜਿਹੜਾ ਨਿਸ਼ਚਿਤ ਹੈ, ਮੌਤ ਦਾ ਸਮਾਂ, ਤਾਂ ਜਿੰਦੜੀ ਨੂੰ ਜਿੰਨਾ ਮਰਜ਼ੀ ਸਮਝਾ ਲਓ, ਮਨੁੱਖ ਨੂੰ ਸੰਸਾਰ ਤੋਂ ਜਾਣਾ ਪਏਗਾ। ਜਿੰਦ ਇੱਕ ਵਹੁਟੀ ਹੈ, ਭਾਵ ਆਤਮਾ ਇੱਕ ਵਹੁਟੀ ਹੈ ਅਤੇ ਮੌਤ ਇੱਕ ਉਸਦਾ ਪਤੀ ਹੈ ਜੋ ਉਸ ਨੂੰ ਵਿਆਹ ਕੇ ਲੈ ਜਾਂਦਾ ਹੈ ਆਪਣੇ ਹੱਥੀਂ ਜੋਲ ਕੇ। ਅਤੇ ਜਿਹੜੇ ਰਿਸ਼ਤੇਦਾਰ ਭੈਣ ਭਰਾ ਹਨ, ਉਹ ਜਿਸ ਤਰ੍ਹਾਂ ਕਿਸੇ ਧੀ ਨੂੰ ਡੋਲੀ 'ਚ ਪਾਉਂਦੇ ਹਨ ਅਤੇ ਸੰਸਾਰ ਦੀ ਰੀਤ ਸਮਝ ਕੇ ਉਸ ਨੂੰ ਆਪਣੇ ਘਰ ਤੋਂ ਦੂਜੇ ਘਰ ਵਿਦਾ ਕਰਦੇ ਹਨ, ਉਸੇ ਪ੍ਰਕਾਰ ਹੀ ਜਿਹੜੀ ਜੀਵ ਆਤਮਾ ਹੈ ਉਹ ਸਰੀਰ 'ਚੋਂ ਨਿਕਲ ਜਾਂਦੀ ਹੈ ਅਤੇ ਦੇਹ ਨੂੰ ਅਗਨ ਦੇ ਹਵਾਲੇ ਜਾਂ ਕਬਰ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਅਤੇ ਕਿਸੇ ਨੂੰ ਵੀ ਆਪਣਾ ਦੁੱਖ ਨਹੀਂ ਸੁਣਾਇਆ ਜਾ ਸਕਦਾ, ਕਿਉਂਕਿ ਇਹ ਸੰਸਾਰ ਦਾ ਇੱਕ ਨਿਯਮ ਹੈ ਕਿ ਮਨੁੱਖ ਨੇ ਜਨਮ ਲੈਣਾ ਹੈ, ਵਿਕਸਿਤ ਹੋਣਾ ਹੈ ਅਤੇ ਵਿਨਾਸ਼ ਹੋਣਾ ਹੈ। ਵਾਲੋਂ ਨਿੱਕੀ ਪੁਰਸਲਾਤ ਕੰਨੀਂ ਨਾ ਸੁਣਿਓ। ਵਾਲੋਂ ਲਿੱਕੀ ਪੁਰਸਲਾਤ ਦਾ ਭਾਵ ਹੈ ਕਿ ਜਿਹੜਾ ਸਵਰਗ ਦਾ ਪੁਲ ਹੈ, ਜਿਹੜਾ ਮੌਤ ਤੋਂ ਬਾਅਦ ਦਾ ਰਸਤਾ ਹੈ, ਉਹ ਬਹੁਤ ਹੀ ਭੀੜਾ ਹੈ। ਜਿਸ ਤਰ੍ਹਾਂ ਇੱਕ ਪੁਲ ਹੈ ਜਿਸ ਤੋਂ ਮਨੁੱਖ ਨੂੰ, ਜੀਵਾਤਮਾ ਨੂੰ ਲੰਘ ਕੇ ਜਾਣਾ ਪੈਂਦਾ ਹੈ, ਉਹ ਵਾਲ ਤੋਂ ਵੀ ਬਰੀਕ ਹੈ, ਜਿਸ ਬਾਰੇ ਪਹਿਲਾਂ ਕਦੀ ਕੰਨਾਂ ਨਾਲ ਵੀ ਨਹੀਂ ਸੁਣਿਆ ਹੁੰਦਾ। ਫਰੀਦਾ ਕੀੜੀ ਪਵੰਦਈ ਖੜਾ ਨਾ ਆਪ ਮੁਹਾਏ। ਅਤੇ ਅੰਤ ਵਿੱਚ ਬਾਬਾ ਫ਼ਰੀਦ ਜੀ ਮਨੁੱਖ ਨੂੰ ਕਹਿੰਦੇ ਹਨ ਕਿ ਇਹ ਜਿਹੜੀਆਂ ਖ ਧਾਰਮਿਕ ਪੁਸਤਕਾਂ ਦੇ ਵਿੱਚ ਉਪਦੇਸ਼ ਦਿੱਤਾ ਗਿਆ ਹੈ ਅਤੇ ਬਹੁਤ ਸਾਰੇ ਗੁਰੂ ਪੀਰ ਮਨੁੱਖ ਨੂੰ ਸ ਵਿਕਾਰਾਂ ਦੇ, ਬੁਰਾਈਆਂ ਦੇ ਲਹਿਰਾਂ ਦੇ ਖਤਰੇ ਤੋਂ ਬਚਣ ਲਈ ਕਹਿੰਦੇ ਹਨ। ਪਹਿਲਾਂ ਮਨੁੱਖ ਇਸ ਵੱਲ ਧਿਆਨ ਨਹੀਂ ਦਿੰਦਾ।
ਖੜਾ ਨਾ ਆਪ ਮੁਹਾਏ, ਉਹ ਧੋਖੇ ਵਿੱਚ ਰਹਿੰਦਾ ਹੈ। ਪਰ ਜਦੋਂ ਫਿਰ ਉਸਨੂੰ ਅਹਿਸਾਸ ਹੁੰਦਾ ਹੈ ਮੌਤ ਦੇ ਸਮੇਂ, ਤਾਂ ਉਸਨੂੰ ਲੱਗਦਾ ਹੈ ਕਿ ਉਸਨੇ ਆਪਣਾ ਜੀਵਨ ਦਾ ਬਹੁਤ ਸਮਾਂ ਅਜਾਈਂ ਗਵਾ ਦਿੱਤਾ ਹੈ। ਇਸ ਪ੍ਰਕਾਰ ਇਸ ਦਾ ਕੇਂਦਰੀ ਭਾਵ ਹੈ ਕਿ ਮਨੁੱਖ ਨੂੰ ਮਿੱਥੇ ਦਿਨ 'ਤੇ ਮੌਤ ਆ ਜਾਂਦੀ ਹੈ। ਇਸ ਕਰਕੇ ਉਸਨੂੰ ਬੁਰਾਈਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਫਕੀਰੀ ਦਾ ਰਾਹ ਧਾਰਨ ਕਰਕੇ ਜਾਂ ਫਿਰ ਚੰਗੇ ਕਰਮਾਂ ਦਾ ਰਸਤਾ ਧਾਰਨ ਕਰਕੇ ਮਨੁੱਖ ਨੂੰ ਆਪਣਾ ਜੀਵਨ ਬਹੁਤ ਹੀ ਸੰਤੁਸ਼ਟਤਾ ਨਾਲ ਅਤੇ ਤਸੱਲੀ ਨਾਲ ਜਿਊਣਾ ਚਾਹੀਦਾ ਹੈ।